ਦੋਸਤੋ, ਆਪਾਂ ਨਾ ਕਬੂਤਰ ਰੱਖੇ ਆ ਤੇ ਅੱਜ ਤੋਂ 3-4 ਦਿਨ ਪਹਿਲਾਂ ਮੈਂ ਜਦੋਂ ਕਬੂਤਰਾਂ ਦਾ ਆਲਾ ਖੋਲ੍ਹਿਆ ਤਾਂ ਨਿੱਕਾ ਜਿਹਾ ਬੱਚਾ ਥੱਲੇ ਡਿੱਗਾ ਪਿਆ ਸੀ। ਮੈਂ ਸਾਰੇ ਆਲ੍ਹਣਿਆਂ 'ਚ ਦੇਖਿਆ ਵੀ ਕਿੱਥੋਂ ਡਿੱਗਾ ਵਾ, ਬਟ ਕੋਈ ਵੀ ਇਹਦੇ ਨਾਲ ਦਾ ਹੋਰ ਛੋਟਾ ਬੱਚਾ ਨਹੀਂ ਸੀ ਹੈਗਾ। ਫਿਰ ਮੈਂ ਕਾਫੀ ਦੇਰ ਵੇਟ ਕਰਦਾ ਰਿਹਾ ਕਿ ਕੋਈ ਕਬੂਤਰਾਂ ਦਾ ਜੋੜਾ ਇਹਨੂੰ ਫੀਡ ਦਊਗਾ, ਮੈਨੂੰ ਪਤਾ ਲੱਗ ਜੂ ਇਹਦੇ ਮਾਂ ਪਿਓ ਦਾ, ਪਰ ਕਿਸੇ ਨੇ ਵੀ ਇਹਨੂੰ ਫੀਡ ਨਹੀਂ ਦਿੱਤੀ। ਫਿਰ ਮੈਂ ਦੇਖਿਆ ਕਿ ਜੋ ਵੱਡੇ ਕਬੂਤਰ ਸੀ ਨਾ ਆਲੇ ਦੇ ਵਿੱਚ, ਉਹ ਇਹਨੂੰ, ਛੋਟੇ ਬੱਚੇ ਨੂੰ ਮਾਰਦੇ ਪਏ ਸੀ। ਫਿਰ ਮੈਂ ਇਹ ਸੋਚਿਆ ਕਿ ਹੁਣ ਇਹ ਬੱਚੇ ਨੂੰ ਮੈਂ ਆਲੇ ਦੇ ਵਿੱਚ ਨਹੀਂ ਰਹਿਣ ਦੇਣਾ ਤੇ ਇਹਨੂੰ ਮੈਂ ਆਲੇ ਤੋਂ ਬਾਹਰ ਲੈ ਆਇਆ। ਤੇ ਇਹ ਸੋਚਿਆ ਕਿ ਵਾਹਿਗੁਰੂ ਜੀ ਨੇ ਮੇਰੀ ਸੇਵਾ ਲਾਤੀ ਆ ਹੁਣ ਕਿ ਇਹਨੂੰ ਫੀਡ ਮੈਂ ਦੇਵਾਂ। ਤਾਂ ਅੱਜ 3 ਤੋਂ 4 ਦਿਨ ਹੋ ਗਏ ਆ, ਮੈਂ ਇਹਨੂੰ ਫੀਡ ਦੇ ਰਿਹਾ ਵਾਂ ਤੇ ਬਹੁਤ ਵਧੀਆ ਗਰੋਥ ਕਰ ਰਿਹਾ ਵਾ ਤੇ ਅੱਗੇ ਨਾਲੋਂ ਕਾਫੀ ਐਕਟਿਵ ਵੀ ਆ। ਹੁਣ ਮੈਂ ਇਹਨੂੰ ਦੂਜੇ ਕਬੂਤਰਾਂ ਤੋਂ ਵੱਖ ਰੱਖਦਾ ਵਾਂ, ਗਰਮੀ ਤੋਂ ਬਚਾ ਕੇ ਰੱਖਦਾ ਵਾਂ ਤੇ ਬਹੁਤ ਵਧੀਆ ਗਰੋਥ ਕਰ ਰਿਹਾ ਏ। ਤੇ ਇਹ ਵੀਡੀਓ ਮੈਂ ਤਾਂ ਬਣਾ ਰਿਹਾ ਕਿ ਆਪਾਂ ਨੂੰ ਸਾਰਿਆਂ ਨੂੰ ਕੁਦਰਤ ਨੂੰ ਪਿਆਰ ਕਰਨਾ ਚਾਹੀਦਾ। ਜਦੋਂ ਆਪਾਂ ਕੁਦਰਤ ਨੂੰ ਪਿਆਰ ਕਰਦੇ ਹਾਂ ਤੇ ਕੁਦਰਤ ਉਹਦੀ ਵਾਪਸੀ ਦੇ ਵਿੱਚ ਆਪਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੀ ਨਾ ਕਿ ਦੱਸ ਨਹੀਂ ਸਕਦਾ ਮੈਂ। ਤੇ ਮੈਨੂੰ ਬਹੁਤ ਖੁਸ਼ੀ ਆ ਕਿ ਵਾਹਿਗੁਰੂ ਜੀ ਨੇ ਆਹ ਮੈਨੂੰ ਸੇਵਾ ਦਿੱਤੀ ਆ। ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਕੁਦਰਤ ਨਾਲ ਪਿਆਰ ਕਰੋ ਯਾਰ। ਜੇਕਰ ਕੁਦਰਤ ਨੂੰ ਆਪਾਂ ਪਿਆਰ ਕਰਾਂਗੇ ਨਾ, ਤਾਂ ਕੁਦਰਤ ਆਪਾਂ ਨੂੰ ਪਲਟ ਕੇ ਇੰਨਾ ਪਿਆਰ ਦਿੰਦੀ ਆ ਨਾ, ਜਿਹਦਾ ਹਿਸਾਬ ਹੀ ਕੋਈ ਨਹੀਂ ਹੈਗਾ।